ਹਾਂ ਪ੍ਰਿੰਸ, ਆਂਸ਼ੂ ਪੰਡਤ, ਕਾਕੂ, ਕਾਕੂ ਚਲੋ ਪੁੱਤ ਲੰਗਰ ਵਰਤਾਓ ਪੰਜ ਮਿੰਟ, ਸ਼ਾਬਾਸ਼ ਜਾ ਕੇ। ਗੱਗੂ ਉੱਠੋ, ਸ਼ਾਬਾਸ਼। ਅਮਰੀਕ ਭੇਜੋ ਇਹਨਾਂ ਨੂੰ ਦੋ ਮਿੰਟ। ਕਾਕੂ ਭੇਜ ਦਿਓ ਪੁੱਤ, ਜਿਹੜੇ ਨਹੀਂ ਖੇਡਦੇ ਭੇਜ ਦਿਓ ਇਹਨਾਂ ਨੂੰ ਲੰਗਰ ਸੇ। ਕਾਕੂ ਭੇਜ ਦੇ ਭਰਾ ਜੀ ਤੇ ਪੰਜ ਚਾਰ ਮੁੰਡੇ ਭੇਜ ਦਿਓ, ਲੰਗਰ ਪਤਾ ਕਰੀਏ ਜਾ ਕੇ ਲੰਗਰ ਵਰਤਾਉਣ ਦੀ।
ਲਓ ਸਾਹਮਣੇ ਪੈਂਦੀ ਕਬੱਡੀ ਜੋਧਾ ਵਾਲੇ ਗੱਭਰੂ ਦੀ। ਖੇਡ ਮੈਦਾਨ ਵਿੱਚ ਯੋਧਾ ਪਿੰਡ ਹੈ, ਉਧਰ ਕਹਿੰਦੇ ਚੰਦਪੁਰੀਆ ਕਰਦਾ ਕੋਸ਼ਿਸ਼ਾਂ, ਪਰ ਨੰਬਰ ਇਸੇ ਲਈ ਕਹਿੰਦੇ ਜਾਫੀ ਦਾ।
ਲੈ ਵੀ ਸਾਡੇ ਐਨ ਆਰ I group Chandpur ਵੱਲੋਂ ਵੈਬ ਚੰਨੀ ਦੁਬਈ, ਅਜੂ ਰਾਣਾ, ਅਜੇ ਚੰਦਪੁਰ, ਕਰਨ ਸੈਣੀ, ਗੈਬੂ ਕਤਰ, ਬਵਨ ਰਾਣਾ ਤੇ ਗੱਗੀ ਦੁਬਈ। ਗੱਗੀ ਦੁਬਈ ਵੱਲੋਂ ਔਰ ਸਾਡੇ ਚੰਨੀ ਭਰਾ ਦੇ ਵੱਲੋਂ ਦੋਵਾਂ ਬੁਲਾਰਿਆਂ ਨੂੰ ਸੌ ਤੇਰੇ ਲਈ, ਸੌ ਗੁਰਦਿਆਲ ਸੈਣੀ ਲਈ ਨੋਨੀ ਔਰ ਪੰਜ ਸੌ ਮੇਰੇ ਕੋਲ ਜਮ੍ਹਾਂ ਹੋ ਗਿਆ ਬਾਅਦ।
ਮਿਹਰਬਾਨੀ ਜੀ। ਲਓ ਸਾਹਮਣੇ ਨੌਜਵਾਨ ਗੱਭਰੂ ਅਗਲੀ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ, ਜਿਹੜੇ ਖਿਡਾਰੀਆਂ ਦਾ ਮਾਣ ਉੱਥੇ ਬੁਲਾਰਿਆਂ ਦਾ ਮਾਣ ਕਰਦੇ ਹੈ।
ਔਰ ਲਗਾਤਾਰ ਨੋਨੀ ਜਿਹੜੇ ਮੁੰਡੇ ਦਸ ਦੇ ਪੰਦਰਾਂ ਮੁੰਡੇ ਆ ਜਿਹੜੇ ਲਗਾਤਾਰ ਸੇਵਾ ਕਰਦੇ ਆ, ਉਹ ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਕੰਮ ਕਰਦੇ ਆ, ਸੇਵਾ ਕਰਦੇ ਆ ਗਰਾਊਂਡ ਦੇ ਵਿੱਚ, ਭਾਵੇਂ ਛੋਟੇ ਬੱਚੇ ਆ ਭਾਵੇਂ ਵੱਡੇ ਮੁੰਡੇ ਆ, ਪਰ ਦਸ ਪੰਦਰਾਂ ਮੁੰਡੇ ਜ਼ਿਆਦਾ ਆਉਂਦੇ ਆ।
ਬਹੁਤ
ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ। ਬਾਬਾ ਖੜਕ ਸਿੰਘ ਜੀ ਕਹਿੰਦੇ ਮੈਂ ਉਹਨੂੰ ਆਪ ਪੈਂਟੋ ਦੇਣੇ ਆ ਲਾਸਟ ਦੇ ਵਿੱਚ।
ਬਹੁਤ ਬਹੁਤ ਧੰਨਵਾਦ। ਅੱਗੇ ਦਾ ਕਹਿੰਦੇ ਮੁੰਡਾ ਹੈ ਪੀਲਾ ਜੋਧਾ ਮਨਸੂਰਾ, ਔਰ ਕਹਿੰਦੇ ਮਸ਼ਹੂਰ ਜੇ ਪਿੰਡ ਦੇ ਮੇਰੇ ਵੀਰੋ, ਉਹ ਇਲਾਕੇ ਦੇ ਜਿਹੜੇ ਪਿੰਡ ਦੇ ਕਹਿੰਦੇ ਥਰੀਕੇ ਪਿੰਡ ਮਸ਼ਹੂਰ ਹੈ, ਜਿਹੜੇ ਪਿੰਡ ਦਾ ਕਹਿੰਦੇ ਐਨ ਦੇਵ ਥਰੀਕਿਆਂ ਵਾਲਾ। ਔਰ ਮੇਰੇ ਮਿੱਤਰੋ
ਗੁਰਨੈਬ ਸਿੰਘ ਗੈਬੂ ਰਾਣਾ ਔਰ ਗੋਲੂ ਭਰਾ ਨੂੰ ਥੋੜਾ ਸਕੋਰ ਬੋਰਡ ਤੇ ਚਲੇ ਜਾਈਏ। ਕੁਲਤਾਰ ਸਿੰਘ ਜੀ ਠੇਕੇਦਾਰ ਸਾਹਿਬ, ਉਹ ਵੀ ਲੰਗਰ ਛਕ ਲੈਣ ਜਾ ਕੇ। ਆ ਸਕੋਰ ਦੀਆਂ ਸੇਵਾਵਾਂ ਤੇ ਚੱਲੋ ਵੀ ਦੋ ਜਣੇ। ਕੁਲਤਾਰ ਸਿੰਘ ਜੀ ਠੇਕੇਦਾਰ ਸਾਹਿਬ, ਉਹਨਾਂ ਨੂੰ ਬੇਨਤੀ ਹੈ ਲੰਗਰ ਛਕ ਲੈਣ ਉਹ ਵੀ।
ਕੋਈ ਨਹੀਂ, ਪੈਸੇ ਏਦਾਂ ਹੀ ਮਿਲਾਂਗੇ ਇਹਦਾ ਪਾਲ ਜਾ ਯਾ।
ਆਕੂ ਦੇ ਆ। ਉਹ ਅੰਕੂ ਦੇ। ਓਏ ਤੇ ਮਿੱਤਰ ਆ ਦੇਖ।
ਥੱਲੇ ਉਤਰੋ ਯਾਰ ਸੰਜੀਏ। ਹਾਂ ਤੇ ਤਾਂ ਠੇਕਾ ਲਿਆ ਵਾ ਮਾਰਾ।
ਉਹ ਆਕੂ ਕਿੱਥੇ ਗਿਆ? ਲਾਈ ਮੜਾ ਮੇਰੇ ਹੱਥ ਨਿਕਲ ਗਿਆ।
ਕੋਈ ਨਹੀਂ ਹੈਗਾ। ਮਾਲ ਨੂੰ ਇਹਨਾਂ ਬੰਨੀ ਰੱਖਦਾ।
ਇਹ ਵੀ ਯਾਰ ਉਹ ਦੋ ਸੌ ਰੁਪਇਆ ਉਹਨੇ ਕੰਨ ਖਾ ਲੈਣੇ ਭੈਣ ਤੇ ਗੁਰ ਗੁਰ ਦੇ ਦੋ ਸੌ ਹੈ ਵੀ ਹੈਗਾ।
ਦੇਖ ਲੈ, ਉਹ ਭੈਣ ਦੇ ਵਾਧੂ ਜਾਂਦੇ ਨੇ।
ਮੈਂ ਚਪੇੜ ਵੀ ਨਾਲ ਹੀ ਜੜ ਦੇਣੀ ਨਾ ਉਹਦੇ ਨਾਲ।
ਜਿੰਨੇ ਜੱਫੇ ਹੋਣੇ ਆ ਕਰਨੇ ਸੈਣੀ ਵੱਲੋਂ ਹਰ ਇੱਕ ਜੱਫੇ ਦੇ ਸੌ ਰੁਪਏ ਦੇ ਵੱਡੇ ਮਾਣ ਹੋਣੇ ਆ। ਲੁਧਿਆਣਾ ਯੋਧਾ ਦੀ ਟੀਮ ਤੇ ਇੱਕ ਬੰਨੇ ਚੰਦਪੁਰ ਬੇਲਾ ਦੀ ਟੀਮ ਹੈ ਬਾਬਾ ਖੜਕ ਸਿੰਘ ਕਬੱਡੀ ਕਲੱਬ ਦੀ। ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਚੱਲਦਾ ਮੈਚ। ਔਰ ਜਸਕੀਰਤ ਹਰਿਆਣਾ ਜਿਹੜਾ ਯੂਕੇ 'ਚ ਬੈਠਾ ਹੈ।
ਹੈਲੋ
ਧੰਨਵਾਦ ਮਾਨਾ ਸੈਣੀ ਸਾਡਾ ਭਰਾ, ਉਹਦੇ ਵੱਲੋਂ ਵੀ ਦੋ ਸੌ ਰੁਪਏ ਦੇ ਵੱਡੇ ਮਾਣ ਪੁੱਜਿਆ ਮਾਮੂਲੀ ਪੰਜਾਬੀ ਦੇ ਲਈ। ਮਾਨਾ ਸੈਣੀ ਔਰ ਜਿੰਦੇ ਲਈ ਵੀ ਸੌ ਰੁਪਈਆ ਪੁੱਜਿਆ, ਬਹੁਤ ਬਹੁਤ ਧੰਨਵਾਦ।
ਹੈਲੋ, ਉਧਰ ਸਾਡੇ ਵੀਰ ਨੇ ਹੈਪੀ ਸਰਪੰਚ ਬਾਗੇ ਦੇ ਵੱਡੇ ਪਿਆਰ ਨੇ, ਬਹੁਤ ਬਹੁਤ ਧੰਨਵਾਦ।
ਰਵੀਪਾਲ ਜੀ ਯੂਕੇ, ਇਹ ਸਾਡੇ ਦਵਿੰਦਰ ਸਿੰਘ ਜੀ ਹੈਪੀ ਸਰਪੰਚ ਦੇ ਵੱਡੇ ਵੀਰ ਨੇ, ਜਿਹੜੇ ਕਿ ਪਹਿਲੇ ਇਟਲੀ 'ਚ ਰਹੇ ਆ ਲੰਮਾ ਸਮਾਂ, ਅੱਜ ਕੱਲ੍ਹ ਜਿਹੜੇ ਯੂ ਐਸ 'ਚ ਰਹਿੰਦੇ ਆ। ਦਵਿੰਦਰ ਸਿੰਘ ਜੀ ਹੈਪੀ ਸਰਪੰਚ ਪਿੰਡ ਬਸੀ ਵਾਲੇ।
ਹੈਲੋ
ਬਾਅਦ ਚ ਲੈ ਲਈ, ਬਾਅਦ ਚ ਲਾਣੇ ਫਿਰ ਮੈਂ ਲੈ ਲਈ, ਲੈ ਲਈ। ਉਹ
ਉਹ ਦੇ ਦੇ
ਭੈਣ ਚੋਦਿਆ ਮੈਂ ਦੇ ਦੇ, ਮਰ ਗਿਆ ਯਾਰ। ਉਹ ਅੰਕੂ ਦੇ ਆ ਉਹ ਦੋ ਸੌ ਰੁਪਇਆ ਦੇ, ਉਹ ਰਹਿਣ ਦੇ, ਦੇ ਫੜਾ ਉਹ ਦੇ।
ਚੱਲ ਅੰਕੂ ਨੂੰ ਮੈਂ ਬਾਅਦ ਚ ਲੈ ਲਈ। ਉਹ ਯਾਰ ਹੈ ਹੀ ਨਹੀਂ, ਤੇਰੇ ਵਿੱਚ ਪਾਉਂਦਾ ਐ ਮੈਂ।
ਫਿਰ ਦੇ ਤਾਂ ਸਹੀ, ਮੈਂ ਆ ਗਿਆ। ਪਾਈ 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 ਹੁਣੀ ਪਾਈ।
ਹੈਲੋ, ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਨੇ, ਧੰਨਵਾਦ ਆ ਵੱਡੇ ਪਿਆਰ ਨਾਲ ਬੋਲਾਂ ਦੇ। ਲਓ ਖੇਡ ਮੈਦਾਨ ਵਿੱਚ ਇਸ ਲਈ ਕਹਿੰਦੇ ਪੈਂਦੀ ਰੇਡ ਜਾਂ ਫਿਰ ਚਾਰ, ਬੜੀ ਸੋਹਣੀ ਇਹ ਖੇਡ ਆ, ਪਰ ਨੰਬਰ ਰੇਡਰ ਦੇ ਨਾਲ। ਅਗਲੀ ਕਬੱਡੀ ਪਾਉਣ ਲਈ ਨੌਜਵਾਨ ਗੱਭਰੂ ਤਿਆਰ ਪਰ ਤਿਆਰ ਹੈ ਮੇਰੇ ਵੀਰੋ। ਸਾਨੂੰ ਫਖਰ ਦੋਸਤਾਂ ਤੇ ਹੁਣ ਜਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਯੋਧਾ ਵਾਲਾ ਕਬੱਡੀ ਪਾ ਰਿਹਾ ਹੈ, ਹੁਣ ਚਾਰਾਂ ਵਿੱਚੋਂ ਕਰਦਾ ਹਲਕਾ ਟਾਚਾ, ਫੜਿਆ ਗੋਟਾ ਹੈ, ਪਰ ਨੰਬਰ ਰੇਡਰ ਦਾ। ਅਗਲੀ ਕਬੱਡੀ ਪਾਉਣ ਲਈ ਫਿਰ ਨੌਜਵਾਨ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਵੱਡੇ ਮਾਣ ਨੇ ਸਤਿਕਾਰ ਨੇ ਸਾਡੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੇ ਜੋ ਤੂੜੀ ਦਾ ਫੋਨ ਆਇਆ ਨਾ ਮੇਰੇ ਕੋਲ ਲਾ ਦਿਓ।
ਵਾਹ ਜੀ ਵਾਹ, ਇਹ ਜਸ਼ਨ ਪਿੰਡ ਭਾਅ ਵਾਲੀ ਆ, ਬਹੁਤ ਹੀ ਸ਼ਾਨਦਾਰ ਜਿਹਦੇ ਪਹਿਲਵਾਨ ਕਾਕੂ ਕਵੈਤ ਵੱਲੋਂ ਜਸ਼ਨ ਦੇ ਲਈ ਵੀ ਦੋ ਸੌ ਰੁਪਏ ਦੇ ਵੱਡੇ ਮਾਣ ਪੁੱਜੇ ਕਵੈਤ ਵਾਲੇ ਕਾਕੂ ਦੇ ਵੱਲੋਂ, ਕਿਉਂਕਿ ਜਸ਼ਨ ਨਾਲ ਕਬੱਡੀ ਖੇਡਿਆ ਕਾਕੂ ਵੀ।
ਲਓ ਸਾਹਮਣੇ ਅਗਲੀ ਕਬੱਡੀ।
ਭਾਵਾਲ ਪਿੰਡ ਹੈ। ਔਰ ਜਿਹੜੇ ਦੋ ਭਰਾ ਪਾਣੀ ਦੀ ਸੇਵਾ ਕਰਦੇ ਆ, ਸੁਖਰਾਮ ਪੰਡਤ ਤੇ ਚੰਨਣ ਭਰਾ, ਉਹਨਾਂ ਦੇ ਲਈ ਦੋ ਸੌ ਰੁਪਏ ਡਾਕਟਰ ਖੁਸ਼ਹਾਲ ਜੀ ਵੱਲੋਂ ਪੁੱਜਦਾ ਹੋਇਆ। ਪਾਣੀ ਦੀ ਸੇਵਾ ਜਿਹੜੇ ਭਰਾ ਕਰਦੇ ਆ, ਹਾਂ ਨਹੀਂ ਪਾਣੀ ਦੀ ਸੇਵਾ, ਹਾਂ ਠੀਕ ਹੈ ਠੀਕ ਹੈ, ਸਮਝ ਗਏ ਸਮਝ ਗਏ। ਪਹਿਲਵਾਨ ਨੀਲਾ
ਉਧਰ ਹੈਪੀ ਸਰਪੰਚ ਬਸੀ ਦੇ ਰਾਜਪਾਲ ਯੂਕੇ ਬਸੀ ਜਿਹਨਾਂ ਵੱਲੋਂ ਵੱਡੇ ਪਿਆਰ ਨਾਲ ਬੋਲਾਂ ਦੇ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਪਾਂਦੀ ਰੇਡ ਮਿੱਤਰੋ।
ਮਾਜਰਾ ਜੱਟਾ ਬਲਾਚੌਰ।
ਹੈਲੋ।
ਛੋਟੇ ਲੜਕੇ ਵੱਲੋਂ, ਜਿਹਨੂੰ ਪਿਆਰ ਨਾਲ ਸੋਨੀ ਨੂੰ ਮਾਸ ਕਹਿੰਦੇ ਆ ਮੁੰਡੇ, ਕਹਿੰਦੇ ਦੋ ਸੌ ਰੁਪਈਆ ਪੰਜਾਬੀ ਮਾਂ ਬੋਲੀ ਮੇਰੇ ਲਈ, ਦੋ ਸੌ ਰੁਪਈਆ ਚੰਦਪੁਰ ਦੀ ਟੀਮ ਦੇ ਲਈ, ਸੌ ਰੁਪਈਆ ਜਿੰਦੇ ਦੇ ਲਈ ਤੇ ਸੌ ਰੁਪਈਆ ਗੁਰਦਿਆਲ ਸੈਣੀ ਦੇ ਲਈ ਤੇ ਸੌ ਰੁਪਈਆ ਨੋਨੀ ਦੇ ਲਈ ਹੈ।
ਹਾਂਜੀ, ਇਹ ਵੀਹ ਨੰਬਰਾਂ ਦਾ ਮੈਚ ਹੈ ਮੇਰੇ ਖਿਆਲ 'ਚ। ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਪਾਂਦੀ ਕਬੱਡੀ ਹੈ, ਰੇਡ ਜੋਧਾ ਵਾਲੇ ਨੇ ਪਾ ਦਿੱਤੀ ਹੈ। ਜਾਫੀ ਤਿੰਨ ਹੈ, ਚੰਦਪੁਰ ਦੀ ਧਰਤੀ ਹੈ, ਲੱਗਿਆ ਹੋਇਆ ਜ਼ੋਰ ਹੈ, ਫੜਿਆ ਹੋਇਆ ਗੁੱਟ ਹੈ। ਆ ਬੱਲੇ ਬੱਲੇ, ਚੂੜੀਆਂ ਚੜਾਉਣਾ ਬੇਈਮਾਨ ਹੋ ਗਿਆ, ਮੇਰੀ ਬਾਂਹ ਨਾ ਸੱਟੇ ਬੱਲੇ ਯਾਰਾ। ਪਰ ਨੰਬਰ ਇਸੇ ਲਈ ਕਹਿੰਦੇ ਰੇਡਰ ਦਾ ਮੈਦਾਨ ਵਿੱਚ ਲੱਗ ਗਿਆ ਨਾ ਆ।
ਨੋਨੀ, ਉਧਰ ਸਾਡਾ ਮਾਸ ਸੈਣੀ ਜਿਹੜਾ ਕਹਿੰਦਾ ਕਿ ਗੁਰਦਿਆਲ ਸੈਣੀ ਜੀ ਨੂੰ ਥੋੜਾ ਮੌਕਾ ਦਈਏ ਮਾਈਕ ਦੇ ਉੱਤੇ, ਉਹ ਕਹਿੰਦਾ ਅਸੀਂ ਮਾਮਾ ਜੀ ਦੇ ਬੋਲ ਸੁਣਨੇ ਹੈ।
ਜ਼ਰੂਰ ਜੀ ਜ਼ਰੂਰ।
ਔਰ ਬੇਨਤੀ ਹੈ ਲਵਲੀ, ਆਹ ਮੈਚ ਦੀ ਥੋੜੀ ਜਿਹੀ ਆਪਾਂ ਵਿਸਲ ਲੈ ਲਈਏ ਗੁਰਦਿਆਲ ਸੈਣੀ ਜੀ ਤੋਂ। ਲਵਲੀ ਨੂੰ ਬੇਨਤੀ ਹੈ ਜਾਂ ਗੋਲ ਗੋਲ ਤੂੰ ਚੱਲ ਜਾ ਯਾਰ।
ਬਹੁਤ ਧੰਨਵਾਦ ਹੈ। ਅਗਲੇ ਮੈਚ ਆਪਾਂ ਗੁਰਦਿਆਲ ਜੀ, ਕਿਉਂਕਿ ਥੋੜੀ ਇੱਕ ਬਾਜ਼ਾਰ ਦੇ ਚਾਰਾਂ ਵਿੱਚੋਂ ਵੇਖਣਾ ਹੈ ਵੀ ਕੌਣ ਗੱਭਰੂ ਲਾ ਕੇ ਤਗੜਾ ਜਫਾ ਬੱਲੇ ਬੱਲੇ ਕਰਵਾਵੇਗਾ।
ਆ ਹਰਕੀਰਤਨ ਖਾਲਸਾ ਜੀ ਰੈਫਰੀ ਸ਼ਿਪ ਦੀਆਂ ਸੇਵਾਵਾਂ ਲਈ ਆ ਜਾਣ ਗੁਰਦਿਆਲ ਸੈਣੀ ਦੀ ਜਗ੍ਹਾ। ਗੁਰਦਿਆਲ ਸੈਣੀ ਤੁਹਾਡੇ ਲਈ ਸੌ ਰੁਪਏ ਦੇ ਮਾਣ ਪੁੱਜਿਆ ਹੈ ਸੋਨੀ ਸੈਣੀ ਦੇ ਵੱਲੋਂ ਕੁਵੈਤ ਤੋਂ, ਔਰ ਨੋਨੀ ਤੇਰੇ ਲਈ ਵੀ ਮਾਣ ਹੈ। ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਬੇਨਤੀ ਹੈ, ਗਾਜਪੁਰ ਬੇਲਾ ਔਰ ਨਜ਼ਾਰਾ ਜੱਟਾ ਬਲਾਚੌਰ ਦੇ ਦਰਮਿਆਨ ਇਹ ਟੀਮਾਂ ਤਿਆਰੀ ਹੈ ਕਿ ਗਰਾਊਂਡ ਦੇ ਵਿੱਚ ਆਉਣਗੀਆਂ।
ਲਓ ਸਾਹਮਣੇ ਨੰਬਰ।